ਗੁਰੂ ਰੂਪ ਸਾਧ ਸੰਗਤ, ਜਦੋਂ ਇਹ ਜੀਵ ਸੰਸਾਰ ਤੇ ਆਉਂਦਾ ਹੈ, ਹਰ ਇੱਕ ਜੀਵ ਨੂੰ ਮਾਲਕ ਨੇ ਇੱਕ ਖੇਲ ਸਮਝਾ ਕੇ ਭੇਜਿਆ। ਇਸ ਗੱਲ ਨੂੰ ਸਮਝਿਓ ਜਰਾ, ਕਿਉਂਕਿ ਆਪਾਂ ਜਿੰਨੇ ਵੀ ਜੀਵ ਬੈਠੇ ਹਾਂ, ਚਾਹੇ ਕਿਸੇ ਬੱਚੇ ਦਾ ਸਰੀਰ ਹੈ, ਚਾਹੇ ਕਿਸੇ ਭੈਣ ਦਾ, ਕਿਸੇ ਬਜ਼ੁਰਗ ਦਾ, ਕਿਸੇ ਵੀਰ ਦਾ, ਸਾਰਿਆਂ ਨੂੰ ਇੱਕ ਹੁਕਮ ਹੈ, ਕਹਿਤ ਕਬੀਰ ਤੂੰ ਰਾਮ ਕੀ ਅੰਸ਼। ਆਪਾਂ ਜਿੰਨੇ ਵੀ ਹਾਂ ਪਰਮਾਤਮਾ ਦੇ ਪੁੱਤਰ ਹਾਂ। ਔਰ ਜਦੋਂ ਇਹ ਜੀਵ ਸੰਸਾਰ ਤੇ ਆਉਂਦਾ ਹੈ, ਮਾਲਕ ਇਹਨੂੰ ਇੱਕ ਖੇਲ ਸਮਝਾ ਕੇ ਭੇਜਦਾ ਜਿਹੜਾ ਆਪਾਂ ਭੁੱਲ ਚੁੱਕੇ ਹਾਂ। ਸਾਧ ਸੰਗਤ, ਭਾਈ ਸਾਹਿਬ ਭਾਈ ਸ਼ੇਰ ਸਿੰਘ ਜੀ ਜਿਹੜੇ ਕੁਛ ਦਿਨ ਪਹਿਲਾਂ ਸਾਡੇ ਵਿੱਚ ਵਿਚਰਦੇ ਸਨ, ਅੱਜ ਆਪਣੇ ਪਾਸ ਨਹੀਂ, ਕਿੱਥੇ ਚਲੇ ਗਏ ਨੇ ਸਾਧ ਸੰਗਤ? ਜਦੋਂ ਇਹ ਜੀਵ ਦੀ ਮੌਤ ਹੁੰਦੀ ਹੈ, ਆਹ ਜਿਹੜਾ ਸਰੀਰ ਹੈ ਇਹ ਤਾਂ ਆਪਣੇ ਕੋਲ ਬਹੁਤ ਚਿਰ ਰਹਿੰਦਾ ਹੈ। ਕਈ ਵਾਰੀ ਕੋਈ ਬੱਚੇ ਬਾਹਰ ਨੇ, ਉਹਨਾਂ ਦੀ ਜੇ ਆਪਾਂ ਵੇਟ ਕਰਨੀ ਹੋਵੇ ਤਾਂ ਕਈ ਵਾਰੀ ਇਹ ਜਿਹੜਾ ਸਰੀਰ ਹੈ ਇਹ ਇੱਕ ਇੱਕ ਮਹੀਨਾ ਵੀ ਆਪਾਂ ਨੂੰ ਰੱਖਣਾ ਪੈ ਜਾਂਦਾ, ਪਰ ਉਹ ਰਹਿੰਦਾ। ਤੇ ਜਿਹੜਾ ਵਿੱਚੋਂ ਬੋਲਣ ਵਾਲਾ ਸੀ ਉਹ ਕਿੱਥੇ ਚਲਿਆ ਗਿਆ ਤੇ ਇਹਦੇ ਵਿੱਚੋਂ ਜਾਂਦਾ ਕੌਣ ਹੈ? ਫਿਰ ਮਨ 'ਚ ਖਿਆਲ ਪੈਦਾ ਹੁੰਦਾ ਨਾ ਵੀ ਸਰੀਰ ਤਾਂ ਆਪਣੇ ਕੋਲ ਹੀ ਸੀ ਤੇ ਇਹਦੇ ਵਿੱਚੋਂ ਜਾਂਦਾ ਕੌਣ ਹੈ? ਉਸ ਜੀਵ ਨੂੰ ਲੈ ਕੇ ਜਾਂਦੇ ਨੇ ਜਮਦੂਤ, ਜਿਹਨੂੰ ਕਿਹਾ ਕਹਿਤ ਕਬੀਰ ਤੂੰ ਰਾਮ ਕੀ ਅੰਸ਼, ਤੂੰ ਪਰਮਾਤਮਾ ਦਾ ਪੁੱਤਰ ਹੈ। ਤੇ ਸਤਿਗੁਰ ਦਾ ਬਚਨ ਆਪ ਜੀ ਨੇ ਸਰਵਣ ਕੀਤਾ, ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵੈ ਹੋਰ। ਜਿਹੜੇ ਜੀਵ ਸੰਸਾਰ ਤੇ ਆ ਕੇ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਫੋਕਟ ਕਰਮ ਕਰਦੇ ਨੇ, ਕਹਿੰਦੇ ਉਹਨਾਂ ਨੂੰ ਫਿਰ ਸਜ਼ਾ ਮਿਲਦੀ ਹੈ। ਕਿਹੋ ਜਿਹੀ ਸਜ਼ਾ ਮਿਲਦੀ ਹੈ ਸਾਧ ਸੰਗਤ? ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵੈ ਹੋਰ, ਨਾਨਕ ਜਮਪੁਰ ਵਧੇ ਮਾਰੀਐ ਜੋ ਸੰਨੀ ਉੱਪਰ ਚੋਰ। ਬਹੁਤ ਸੌਖੀ ਬਾਣੀ ਹੈ। ਕਿਸੇ ਦੇ ਘਰ ਕੋਈ ਚੋਰੀ ਹੋਵੇ, ਸੰਨ ਲਾਣੀ ਕਹਿੰਦੇ ਨੇ ਚੋਰੀ ਕਰਨ ਨੂੰ। ਪਾੜ ਲਾ ਕੇ ਜਿਸ ਜੀਵ ਨੇ ਕੋਈ ਚੋਰੀ ਕਰਨੀ ਹੈ, ਅਗਰ ਉਹ ਚੋਰ ਚੋਰੀ ਕਰਦੇ ਸਮੇਂ ਫੜਿਆ ਜਾਵੇ, ਜਿਹੜੀ ਉਸ ਸਮੇਂ ਉਹਨੂੰ ਕੁੱਟ ਪੈਂਦੀ ਹੈ, ਇਹੀ ਕੁੱਟ ਇਸ ਜੀਵ ਨੂੰ ਪੈਂਦੀ ਹੈ ਜੇ ਪਰਮੇਸ਼ਰ ਦਾ ਨਾਮ ਨਹੀਂ ਜਪਦਾ।
ਆਪਾਂ ਨੂੰ ਤਾਂ ਖੇਲ ਸਮਝਾ ਕੇ ਭੇਜਿਆ ਸੀ ਪਰਮੇਸ਼ਰ ਨੇ ਵੀ ਤੈਨੂੰ ਐ ਜੀਵ, ਐ ਮੇਰੇ ਬੱਚੇ, ਐ ਮੇਰੇ ਪੁੱਤਰ, ਤੈਨੂੰ ਸੰਸਾਰ ਤੇ ਭੇਜਣ ਲੱਗੇ ਆ, ਉੱਥੇ ਜਾ ਕੇ ਤੈਂ ਕਰਨਾ ਕੀ ਹੈ? ਤਾਂ ਇਸ ਨੇ ਬੇਨਤੀ ਕੀਤੀ, ਮਹਾਰਾਜ ਆਪ ਜੀ ਨੇ ਮੈਨੂੰ ਦੱਸਿਆ ਕਿ ਉੱਥੇ ਤ੍ਰੈ ਗੁਣਾਂ ਦੀ ਮਾਇਆ ਐਸੀ ਹੈ ਜਿਹਦੇ ਵਿੱਚ ਮੈਂ ਤੇਰਾ ਨਾਮ ਭੁੱਲ ਸਕਦਾ, ਤੇ ਮੈਨੂੰ ਯਾਦ ਕਿਵੇਂ ਕਰਾਓਗੇ? ਤੇ ਸਤਿਗੁਰ ਨੇ ਪਤਾ ਕੀ ਲਿਖਿਆ? ਸਤਿਗੁਰ ਕਹਿੰਦੇ ਜਦੋਂ ਤੁਹਾਨੂੰ ਸੰਸਾਰ ਤੇ ਭੇਜਾਂਗੇ, ਆਹ ਤੁਹਾਡੇ ਮਸਤਕ ਦੇ ਉੱਤੇ ਇੱਕ ਹੁਕਮ ਲਿਖ ਦਿਆਂਗੇ, ਔਰ ਹਰ ਇੱਕ ਦੇ ਜੀਵ ਦੇ ਇਹ ਮਸਤਕ ਤੇ ਲਿਖਿਆ ਹੋਇਆ। ਇਹ ਗੱਲ ਵੱਖਰੀ ਹੈ ਕਿ ਆਪਾਂ ਨੂੰ ਇਹ ਹੁਕਮ ਪੜ੍ਹਨਾ ਨਹੀਂ ਆਇਆ। ਹਰ ਇੱਕ ਦੇ ਮੱਥੇ ਤੇ ਲਿਖਿਆ। ਕੀ ਲਿਖਿਆ? ਸਤਿਗੁਰ ਕਹਿੰਦੇ ਨੇ ਸਤਨਾਮ ਕਰਤਾ ਪੁਰਖ ਇਹ ਰਤਨਾ ਖਾਣੀ, ਮਸਤਕ ਹੋਵੇ ਲਿਖਿਆ ਹਰ ਸਿਮਰ ਪ੍ਰਾਣੀ, ਤੋਸਾ ਦੀਚੈ ਸਚ ਨਾਮ ਨਾਨਕ ਮਹਿਮਾਣੀ। ਤੂੰ ਕੁਛ ਸਮੇਂ ਵਾਸਤੇ ਇਸ ਸੰਸਾਰ ਤੇ ਆ ਗਿਆ, ਮਹਿਮਾਨ ਬਣ ਕੇ ਆਇਆ, ਇੱਥੇ ਸਦੀਵੀ ਤੈਂ ਰਹਿਣਾ ਨਹੀਂ। ਇਸ ਕਰਕੇ ਕਰਨਾ ਕੀ ਹੈ? ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਜਮ੍ਹਾਂ ਕਰ ਲੈ। ਜਰਾ ਨਜ਼ਰ ਮਾਰਿਓ, ਆਪਾਂ ਕਿੰਨੇ ਕੁ ਜਣੇ ਆ ਜਿਹੜੇ ਨਾਮ ਜਪਦੇ ਆ? ਔਰ ਜੇ ਨਾਮ ਨਹੀਂ ਜਪਦੇ ਫਿਰ ਪਤਾ ਬਾਣੀ ਦਾ ਗਵਾਹੀ ਕੀ ਹੈ? ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਬੜੀ ਕੁੱਟ ਪੈਂਦੀ ਹੈ ਸਾਧ ਸੰਗਤ। ਇਹ ਗਵਾਹੀ ਹੈ ਆਪਣੇ ਕੋਲ, ਇਹ ਮਨ ਘੜਤ ਗੱਲਾਂ ਨਹੀਂ, ਇਹ ਸਤਿਗੁਰ ਨੇ ਲਿਖਤ ਦਿੱਤੀ ਹੈ ਆਪਾਂ ਨੂੰ। ਜਮ ਕਾ ਠੇਂਗਾ ਬੁਰਾ ਹੈ। ਠੇਂਗਾ ਕਹਿੰਦੇ ਨੇ ਕੋਰੜਾ ਹੁੰਦਾ ਨਾ ਇੱਕ, ਜਾਂ ਜਿਹੜਾ ਘੋੜਿਆਂ ਨੂੰ ਹੱਕਣ ਵਾਸਤੇ ਹੰਟਰ ਹੁੰਦਾ ਛਟੀ, ਇਹੋ ਜਿਹੀ ਹੈ। ਉਹ ਜਦੋਂ ਵੱਜਦਾ ਨਾ ਸਰੀਰ ਤੇ ਫਿਰ ਨਾਲ ਹੀ ਮਾਸ ਉੱਭਰਦਾ। ਫਿਰ ਇਹ ਬੇਨਤੀਆਂ ਕਰਦਾ ਵੀ ਸਤਿਗੁਰੂ ਮੈਂ ਭੁੱਲ ਗਿਆ ਸੀ, ਵੀ ਇੱਕ ਵਾਰੀ ਜੇ ਤੂੰ ਕਿਰਪਾ ਕਰੇ ਮੈਨੂੰ ਇੱਕ ਵਾਰੀ ਫਿਰ ਮੌਕਾ ਦੇ ਤਾਂ ਕਿ ਮੈਂ ਤੇਰਾ ਨਾਮ ਜਪ ਲਵਾਂ। ਇਹ ਮਿੰਨਤਾਂ ਕਰਦਾ, ਬੇਨਤੀਆਂ ਕਰਦਾ, ਇਹਨੂੰ ਫਿਰ ਇਹਦੇ ਤਰਸ ਕਰਕੇ ਸੰਸਾਰ ਤੇ ਭੇਜ ਦਿੱਤਾ ਜਾਂਦਾ। ਪਰ ਜਦੋਂ ਇੱਥੇ ਆਉਂਦਾ, ਇੱਥੇ ਆ ਕੇ ਫਿਰ ਨਾਮ ਨਹੀਂ ਜਪਦਾ, ਫਿਰ ਭੁੱਲ ਜਾਂਦਾ ਸਾਧ ਸੰਗਤ। ਇਹ ਕਿੰਨਾ ਚਿਰ ਹੋ ਗਿਆ ਆਪਾਂ ਨੂੰ? ਸਤਯੁਗ, ਦੁਆਪਰ, ਤ੍ਰੇਤਾ, ਕਲਯੁਗ, ਚਾਰ ਯੁੱਗ ਹੋ ਗਏ ਆਪਾਂ ਨੂੰ ਤੁਰਿਆਂ ਹੋਇਆਂ ਨੂੰ। ਜੇ ਆਪਾਂ ਇੱਥੇ ਬੈਠੇ ਆ ਨਾ, ਪਰਮੇਸ਼ਰ ਦਾ ਮਿਲਾਪ ਨਹੀਂ ਹੋਇਆ, ਇਹਦਾ ਮਤਲਬ ਸਤਿਗੁਰ ਦੀ ਗਵਾਹੀ ਹੈ ਵੀ ਚਾਰ ਯੁੱਗ ਤਾਂ ਵਿਛੜਿਆਂ ਨੂੰ ਹੋ ਚੁੱਕੇ ਨੇ, ਔਰ ਜਿੰਨਾ ਚਿਰ ਮਿਲਾਪ ਨਹੀਂ ਹੁੰਦਾ ਉਨਾ ਚਿਰ ਇਹ ਵਿਛੋੜਾ ਚੱਲਦਾ ਹੀ ਰਹਿਣਾ। ਤੇ ਜੇ ਸਤਿਗੁਰ ਨੂੰ ਪੁੱਛ ਲਈਏ ਤਾਂ ਸਤਿਗੁਰ ਪਤਾ ਕੀ ਕਹਿੰਦੇ ਨੇ? ਕਹਿੰਦੇ ਚਾਰ ਯੁੱਗ, ਉਹ ਨਾ ਗੁਰਮੁਖਾ ਕਿੱਥੇ ਭੁੱਲਿਆ ਫਿਰਦਾ, ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇ ਲਹੀ। ਬੜੇ ਯੁੱਗ ਹੋ ਗਏ ਨੇ ਫਿਰਦੇ ਫਿਰਦੇ ਨੂੰ, ਇਹ ਮਨੁੱਖਾ ਜਨਮ ਮਿਲ ਗਿਆ, ਹੁਣ ਪਰਮੇਸ਼ਰ ਦਾ ਨਾਮ ਜਪ ਲੈ। ਪਰ ਸਾਧ ਸੰਗਤ ਜਪਦਾ ਨਹੀਂ ਇਹ ਨਾਮ। ਇੱਕ ਦਿਨ ਕਬੀਰ ਜੀ ਕਿਤੇ ਬੈਠੇ ਸੀ ਆਪਣੇ ਆਨੰਦ ਦੇ ਵਿੱਚ, ਕੋਈ ਮੌਤ ਹੋ ਗਈ, ਮਰਗਤ ਦੇ ਪਿੱਛੇ ਲੋਕ ਜਾ ਰਹੇ ਨੇ, ਉਦੋਂ ਹੀ ਮਨ 'ਚ ਖਿਆਲ ਆਇਆ ਵੀ ਮਨਾ, ਆਹ ਜਿਹੜਾ ਤਨ ਹੈ, ਇਹ ਜਿਹੜਾ ਸਰੀਰ ਹੈ, ਇਹਦੀ ਮਿਆਦ ਤਾਂ ਕੋਈ ਹੈ ਹੀ ਨਹੀਂ। ਜਾਂ ਭੱਜੈ ਤਾਂ ਠੀਕਰ ਹੋਵੇ, ਘਾੜਤ ਘੜੀ ਨਾ ਜਾਏ। ਦਰਖਤ ਦੇ ਨਾਲੋਂ ਟਾਹਣੀ ਟੁੱਟਦੀ ਹੈ, ਉਹਦੀ ਆਵਾਜ਼ ਆਉਂਦੀ ਹੈ। ਸਾਧ ਸੰਗਤ, ਜਦੋਂ ਇਸ ਸਰੀਰ ਨੇ ਡਿੱਗਣਾ ਉਦੋਂ ਇਹਦੀ ਕੋਈ ਆਵਾਜ਼ ਨਹੀਂ ਆਉਂਦੀ। ਮਨ ਵਿੱਚ ਖਿਆਲ ਆਇਆ, ਬਿਰਤੀ ਅੰਤਰਮੁਖ ਕੀਤੀ ਤਾਂ ਕੀ ਦੇਖਦੇ ਨੇ ਵੀ ਮੈਂ ਤਾਂ ਕੁਛ ਸਮੇਂ ਵਾਸਤੇ ਸੰਸਾਰ ਤੇ ਆਇਆ ਸੀ ਤੇ ਮੈਂ ਤਾਂ ਵਿਅਰਥਾ ਗਵਾ ਲਿਆ ਸਮਾਂ। ਫਿਰ ਇੱਕ ਸ਼ਬਦ ਉਚਾਰਨ ਕਰਦੇ ਨੇ, ਜਦੋਂ ਪਤਾ ਲੱਗਿਆ ਨਾ ਵੀ ਆਹ ਜਿਹੜਾ ਤਨ ਹੈ, ਇਹਨੂੰ ਸਮਝਿਓ ਸਾਧ ਸੰਗਤ, ਇਸ ਗੱਲ ਤੋਂ ਆਪਾਂ ਅੱਜ ਦੂਰ ਹੋ ਗਏ। ਆਹ ਜਿਹੜਾ ਤਨ ਹੈ ਨਾ ਆਪਣਾ, ਇਹ ਆਪਾਂ ਨੂੰ ਇਸੇ ਸੰਸਾਰ ਤੋਂ ਮਿਲਿਆ, ਹਰ ਇੱਕ ਨੂੰ ਇਹ ਇਸ ਸੰਸਾਰ ਤੇ ਮਿਲਿਆ ਹੋਣ ਕਰਕੇ ਇਹ ਇੱਥੇ ਹੀ ਰਹਿ ਜਾਂਦਾ, ਇਸੇ ਕਰਕੇ ਨਾਲ ਨਹੀਂ ਜਾਂਦਾ। ਇਹ ਬਣਿਆ ਕਾਹਦਾ ਹੋਇਆ? ਅੱਗ, ਪਾਣੀ, ਮਿੱਟੀ, ਹਵਾ ਤੇ ਆਕਾਸ਼, ਇਹ ਪੰਜ ਤੱਤ ਨੇ। ਇਸ ਕਰਕੇ ਇਹਨੂੰ ਪੰਜ ਭੂਤਕ ਸਰੀਰ ਵੀ ਆਪਾਂ ਕਹਿ ਦਿੰਦੇ ਹਾਂ। ਇਹ ਪੰਜਾਂ ਤੱਤਾਂ ਦਾ ਬਣਿਆ ਸਰੀਰ, ਇਹ ਪੰਜ ਤੱਤ ਆਪਾਂ ਨੂੰ ਇੱਥੋਂ ਹੀ ਮਿਲੇ ਨੇ, ਇਸੇ ਸੰਸਾਰ ਤੋਂ। ਇੱਕ ਤਰੀਕਾ ਰੱਖ ਦਿੱਤਾ ਪਾਤਸ਼ਾਹ ਨੇ। ਸਤਿਗੁਰ ਕਹਿੰਦੇ ਮਾਤ ਪਿਤਾ ਸੰਜੋਗ ਉਪਾਏ ਰਕਤ ਬਿੰਦ ਮਿਲ ਪਿੰਡ ਕਰੇ। ਮਾਤਾ ਪਿਤਾ ਦੇ ਸੰਜੋਗ ਦੁਆਰਾ ਇਹ ਹੱਡ ਤੇ ਮਾਸ ਚਮੜੇ ਦਾ ਢਾਂਚਾ ਖੜਾ ਹੋ ਜਾਂਦਾ ਹੈ। ਇਹ ਮਿਲਿਆ ਇੱਥੋਂ ਹੀ ਹੈ। ਹੁਣ ਇੱਕ ਬੇਨਤੀ ਹੈ ਹੱਥ ਜੋੜ ਕੇ, ਸਾਰੇ ਜਾਣੇ ਆਪਣੇ ਮਨਾਂ 'ਚ ਧਾਤੀ ਝਾਤੀ ਮਾਰਿਓ, ਆਹ ਜਿਹੜਾ ਆਕਾਸ਼ ਹੈ ਆਪਾਂ ਪੈਦਾ ਕੀਤਾ ਕਿਸੇ ਜੀਵ ਨੇ? ਕੀ ਕਹਾਂਗੇ? ਨਹੀਂ ਕੀਤਾ। ਧਰਤੀ ਆਪਾਂ ਪੈਦਾ ਕੀਤੀ ਹੈ? ਨਹੀਂ ਕੀਤੀ। ਪਾਣੀ ਅਸੀਂ ਪੈਦਾ ਕੀਤਾ? ਨਹੀਂ ਕੀਤਾ। ਸਾਧ ਸੰਗਤ, ਹਵਾ, ਆ ਜਿਹੜਾ ਸਵਾਸ ਆਪਾਂ ਲੈਂਦੇ ਆ ਨਾ, ਪੌਣ, ਇਹ ਪੌਣ ਦੇ ਨਾਲ ਮਿਲਾਪ ਹੈ ਸਤਿਗੁਰ ਦਾ। ਪੌਣ ਆਪਾਂ ਪੈਦਾ ਕੀਤੀ ਹੈ? ਨਹੀਂ ਕੀਤੀ। ਜਦੋਂ ਇਹ ਸਾਰੀਆਂ ਗੱਲਾਂ ਆਪਾਂ ਵਿਚਾਰਦੇ ਹਾਂ ਵੀ ਅੱਗ ਅਸੀਂ ਨਹੀਂ ਪੈਦਾ ਕੀਤੀ, ਮਿੱਟੀ ਸਾਡੀ ਨਹੀਂ ਪੈਦਾ ਕੀਤੀ ਹੋਈ, ਆਕਾਸ਼ ਅਸੀਂ ਨਹੀਂ ਬਣਾਇਆ, ਪਾਣੀ ਅਸੀਂ ਨਹੀਂ ਬਣਾਇਆ, ਹਵਾ ਅਸੀਂ ਨਹੀਂ ਬਣਾਈ, ਇੱਥੇ ਆ ਕੇ ਇੱਕ ਸਤਿਗੁਰ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬਚਨ ਯਾਦ ਕਰਿਓ। ਸਤਿਗੁਰ ਕਹਿੰਦੇ ਨੇ, ਮੇਰਾ ਮੁਝ ਮੈਂ ਕਿਛ ਨਹੀਂ। ਸਾਰੇ ਜਪੋ, ਮੇਰਾ ਮੁਝ ਮੈਂ ਜੋ ਕਿਛ ਹੈ ਸੋ ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੈ ਮੇਰਾ। ਆਪਾਂ ਪਤਾ ਕੀ ਕਰਦੇ ਹਾਂ? ਸਤਿਗੁਰ ਦੀ ਸ਼ਰਨ ਵਿੱਚ ਆਏ, ਜੋ ਤਿਲ ਫੁੱਲ ਭੇਟਾ ਲੈ ਕੇ ਆਏ ਆ, ਉਹ ਅਰਪਣ ਕਰਕੇ ਆਪਾਂ ਇਹ ਬੇਨਤੀ ਕਰਦੇ ਹਾਂ ਵੀ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਜਦ ਕਿ ਇਹ ਗੱਲ ਇੱਥੇ ਬਣਦੀ ਨਹੀਂ। ਸਤਿਗੁਰ ਨੇ ਆਪਾਂ ਨੂੰ ਕਿਤੇ ਹੋਰ ਜਾ ਕੇ ਕਿਹਾ ਵੀ ਉਹ ਗੁਰਮੁਖਾ, ਪੰਜਾਂ ਤੱਤਾਂ ਦਾ ਸਰੀਰ ਤੈਨੂੰ ਇੱਥੋਂ ਮਿਲਿਆ, ਇੱਥੇ ਹੀ ਰਹਿ ਜਾਣਾ, ਇਸ ਕਰਕੇ ਤੂੰ ਬੇਨਤੀਆਂ ਕਰਿਆ ਕਰ, ਸਤਿਗੁਰੂ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ। ਹੁਣ ਜਦੋਂ ਜੀਵ ਚਲਿਆ ਜਾਂਦਾ, ਕਿੰਨੀ ਤਕਲੀਫ ਹੁੰਦੀ ਹੈ ਸਾਧ ਸੰਗਤ ਆਪਾਂ ਨੂੰ। ਇੱਥੇ ਆ ਕੇ ਕਬੀਰ ਜੀ ਨੇ ਆਖਿਆ, ਬਾਬਾ ਜਦੋਂ ਪਤਾ ਲੱਗਿਆ ਨਾ ਵੀ ਮੈਂ ਜਿਹੜਾ ਬੰਦਾ ਨਾਮ ਨਹੀਂ ਜਪਦਾ ਉਹਨੂੰ ਮਾਰ ਬਹੁਤ ਪੈਂਦੀ ਹੈ, ਉਹਨੂੰ ਸਜ਼ਾ ਬਹੁਤ ਮਿਲਦੀ ਹੈ। ਇਹ ਗਵਾਹੀ ਹੈ ਆਪਣੇ ਕੋਲ, ਇਹ ਨਾ ਸਮਝ ਲੈਣਾ ਸੁਣੀਆਂ ਸੁਣਾਈਆਂ ਗੱਲਾਂ ਨੇ। ਸਤਿਗੁਰ ਕਹਿੰਦੇ ਨਾਨਕ ਜੀਵ ਪਾਏ ਕੈ ਲਿਖ ਨਾਮੈ ਧਰਮ ਬਹਾਲਿਆ। ਜਦੋਂ ਇਹ ਜੀਵ ਨੂੰ ਸੰਸਾਰ ਤੇ ਭੇਜਦੇ ਨੇ ਉਦੋਂ ਹੀ ਇਹਦਾ ਲੇਖਾ ਸ਼ੁਰੂ ਹੈ। ਉਹ ਕਰਦਾ ਕੌਣ ਹੈ? ਧਰਮਰਾਜ। ਲਿਖ ਨਾਮੈ ਧਰਮ ਬਹਾਲਿਆ, ਉਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਥਾਉ ਨ ਪਾਇਨ ਕੂੜਿਆਰ, ਮੂੰਹ ਕਾਲੈ ਦੋਜਕ ਚਾਲਿਆ। ਤੇਰੇ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ। ਲਿਖ ਨਾਮੈ ਧਰਮ ਬਾਲਿਆ। ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮਗੇਸੀਆ ਬੈਠਾ ਕੱਢ ਵਹੀ। ਜਦੋਂ ਉਹਨੇ ਵਹੀ ਖਾਤਾ ਇਹਦਾ ਖੋਲ੍ਹਣਾ, ਉਦੋਂ ਫਿਰ ਇਹ ਦੇਖਦਾ ਵੀ ਮੈਂ ਕੋਈ ਕਰਮ ਤਾਂ ਕੀਤਾ ਹੀ ਨਹੀਂ ਐਸਾ ਜਿਹਦੇ ਨਾਲ ਮੇਰਾ ਕੋਈ ਭਲਾ ਹੋਵੇ। ਉਸ ਵਕਤ ਭਗਤ ਕਬੀਰ ਜੀ ਨੇ ਇੱਕ ਬੜਾ ਹੀ ਸੁੰਦਰ ਸ਼ਬਦ ਉਚਾਰਨ ਕੀਤਾ ਸਾਧ ਸੰਗਤ। ਕਹਿੰਦੇ ਨੇ ਬਾਬਾ ਅਬ ਨਾ ਵਸੋ ਇਹ ਗਾਉ। ਕਿਉਂ? ਕਹਿੰਦੇ ਘੜੀ ਘੜੀ ਕਾ ਲੇਖਾ ਮੰਗੈ ਕਾਇਤ ਚੇਤੂ ਨਾਉ। ਆਓ ਇੱਕ ਸ਼ਬਦ ਦੀ ਹਾਜ਼ਰੀ ਪੜ੍ਹ ਕੇ ਫਿਰ ਆਨੰਦ ਸਾਹਿਬ ਪੜ੍ਹਦੇ ਹਾਂ। ਸਾਰੇ ਜਾਣੇ ਰਸਨਾ ਨੂੰ ਪਵਿੱਤਰ ਕਰਿਓ ਜੀ।